ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। BC ਦੇ ਕੁਝ ਹਿੱਸਿਆਂ ਦੇ ਵਿੱਚ ਰੁਕ-ਰੁਕ ਕੇ ਮੀਂਹ ਪੈਣਾ ਜਾਰੀ ਹੈ ਤੇ ਇਸ ਮੀਂਹ ਦੇ ਨਾਲ ਨਾ ਸਿਰਫ ਜੰਗਲ ਦੀ ਅੱਗ ਦਾ ਖਤਰਾ ਘਟ ਰਿਹਾ ਹੈ, ਬਲਕਿ ਉਮੀਦ ਹੈ ਕਿ ਲੇਬਰ ਡੇ ਲੌਂਗ ਵੀਕਐਂਡ ਦੇ ਮੌਕੇ ਦੇ ਲਈ ਕੈਂਪ ਫਾਇਰ ਪਾਬੰਦੀ ਨੂੰ ਵੀ ਸਮੇਂ ਸਿਰ ਹਟਾਇਆ ਜਾ ਸਕਦਾ ਹੈ। ਮੌਸਮ ਵਿਗਿਆਨੀਆਂ ਦੇ ਮੁਤਾਬਕ ਪੂਰੇ ਦੱਖਣੀ BC ਦੇ ਵਿੱਚ, ਖਾਸ ਕਰਕੇ ਦੱਖਣੀ ਤੱਟ ਤੇ ਹਫ਼ਤੇ ਦੇ ਅੰਤ ਦੇ ਵਿੱਚ ਮੀਂਹ ਪੈਣ ਦੇ ਨਾਲ ਅੱਗ ਦੇ ਖਤਰੇ ਦੀ ਰੇਟਿੰਗ ਘੱਟ ਜਾਂ ਬਹੁਤ ਘੱਟ ਹੋ ਗਈ ਹੈ ਤੇ ਘੱਟੋ ਘੱਟ ਅੱਧੇ ਹਫ਼ਤੇ ਤੱਕ ਉੱਥੇ ਹੀ ਰਹੇਗੀ। ਪੂਰੇ ਦੱਖਣੀ BC ਦੇ ਵਿੱਚ ਸੋਮਵਾਰ ਤੇ ਬੁੱਧਵਾਰ ਨੂੰ ਵਧੇਰੇ ਵਰਖਾ ਹੋਣ ਦੀ ਸੰਭਾਵਨਾ ਹੈ ਤੇ ਲੌਂਗ ਵੀਕਐਂਡ ਮੌਕੇ ਪੂਰੀ ਗਰਮੀ ਰਹੇਗੀ। ਇਹ 8 ਤੋਂ 12 ਡਿਗਰੀ ਤੱਕ ਨੀਵਾਂ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਹ ਮੀਂਹ ਕੁਦਰਤੀ ਅੱਗ ਨੂੰ ਵੀ ਘਟਾਉਣ ਵਾਲਾ ਹੈ। ਸੋਮਵਾਰ ਸਵੇਰ ਤੱਕ BC ਦੇ ਕੋਸਟਲ ਫਾਇਰ ਸੈਂਟਰ ਦੇ ਲਈ ਕੈਂਪ ਫਾਇਰ ਪਾਬੰਦੀ ਲਾਗੂ ਰਹੀ, ਪਰ ਕੈਰਬਿਊ ਫਾਇਰ ਸੈਂਟਰ ਨੇ ਸ਼ੁੱਕਰਵਾਰ ਦੁਪਹਿਰ ਨੂੰ ਕੈਂਪ ਫਾਇਰ ਦੀ ਪਾਬੰਦੀ ਹਟਾ ਦਿੱਤੀ। ਪ੍ਰਿੰਸ ਜਾਰਜ ਫਾਇਰ ਸੈਂਟਰ ਨੇ 1 ਅਗਸਤ ਨੂੰ ਆਪਣੇ ਕੈਂਪ ਫਾਇਰ ਪਾਬੰਦੀ ਨੂੰ ਰੱਦ ਕਰ ਦਿੱਤਾ। ਇਸ ਦੌਰਾਨ BC ਦੇ ਵਿੱਚ ਸਰਗਰਮ ਜੰਗਲੀ ਅੱਗਾਂ ਦੀ ਗਿਣਤੀ BC wild fire service ਨੇ ਪਿਛਲੇ 24 ਘੰਟਿਆਂ ਦੇ ਅੰਦਰ ਸਿਰਫ 3 ਨਵੀਆਂ ਅੱਗਾਂ ਦੀ ਰਿਪੋਰਟ ਕਰਨ ਦੇ ਨਾਲ ਸੋਮਵਾਰ ਸਵੇਰ ਨੂੰ ਹਫ਼ਤੇ ਦੇ ਅੰਤ ਤੱਕ 340 ਤੋਂ ਘਟ ਕੇ 312 ਹੋ ਗਈ। BC ਦੀਆਂ 17 ਕਮਿਊਨਿਟੀਜ਼ ਦੇ ਵਿੱਚ ਸ਼ਨੀਵਾਰ ਨੂੰ ਮੀਂਹ ਦੇ ਰਿਕਾਰਡ ਟੁੱਟੇ। ਵੈਨਕੂਵਰ, ਵਾਈਟ ਰੌਕ ਤੇ ਐਬਸਫੋਰਡ ਦੇ ਵਿੱਚ ਐਗਸਿਸ ਨੇ 36 ਮਿਲੀਮੀਟਰ ਦੇ ਆਪਣੇ ਪੁਰਾਣੇ 24 ਅਗਸਤ ਦੇ ਰਿਕਾਰਡ ਨੂੰ ਤੋੜ ਦਿੱਤਾ। ਇਸ ਦੇ ਮੀਂਹ ਦੇ ਮਾਪਾਂ ਨੂੰ 57 ਮਿਲੀਮੀਟਰ ਤੱਕ ਭਰ ਦਿੱਤਾ। ਫੈਡਰਲ ਲੇਬਰ ਬੋਰਡ ਨੇ ਸ਼ਨੀਵਾਰ ਦੇ ਫੈਸਲੇ ਤੋਂ ਬਾਅਦ ਰੇਲ ਬੰਦ ਜਿਹੜਾ ਉਹ ਫਿਲਹਾਲ ਖਤਮ ਹੋ ਗਿਆ ਤੇ ਮੁਲਕ ਦੀਆਂ ਦੋਵੇਂ ਵੱਡੀਆਂ ਰੇਲ ਕੰਪਨੀਆਂ ਦਾ ਕੰਮਕਾਜ ਮੁੜ ਸ਼ੁਰੂ ਹੋ ਰਿਹਾ ਹੈ। ਕੈਨੇਡੀਅਨ ਨੈਸ਼ਨਲ ਰੇਲਵੇ ਕੰਪਨੀ ਅਤੇ ਕੈਨੇਡੀਅਨ ਪੈਸੀਫਿਕ ਕੈਂਸਸ ਸਿਟੀ ਨੇ ਪਿਛਲੇ ਵੀਰਵਾਰ ਨੂੰ ਰੇਲਵੇ ਨੂੰ ਬੰਦ ਕਰ ਦਿੱਤਾ ਸੀ ਤੇ ਕਾਮਿਆਂ ਦੀ ਤਾਲਾਬੰਦੀ ਕਰ ਦਿੱਤੀ ਸੀ। ਨਤੀਜੇ ਵਜੋਂ ਮੁਲਕ ਭਰ ਦੇ ਵਿੱਚ ਮਾਲ ਦੀ ਜਿਹੜੀ ਆਵਾਜਾਈ ਸੀ ਉਹ ਠੱਪ ਹੋ ਗਈ ਸੀ ਤੇ ਟੋਰਾਂਟੋ, ਮੌਂਟਰੀਅਲ ਤੇ ਵੈਨਕੂਵਰ ਖੇਤਰਾਂ ਦੇ ਵਿੱਚ ਯਾਤਰੀ ਲਾਈਨਾਂ ਦੇ ਵਿੱਚ ਵੀ ਵਿਘਨ ਪਿਆ ਸੀ। 9000 ਤੋਂ ਵੱਧ ਰੇਲ ਵਰਕਰਾਂ ਨੂੰ ਪ੍ਰਭਾਵਿਤ ਕਰਨ ਵਾਲਾ ਰੇਲ ਬੰਦ ਟੀਮਸਟਰਜ਼ ਯੂਨੀਅਨ ਅਤੇ ਰੇਲ ਕੰਪਨੀਆਂ ਦੇ ਦਰਮਿਆਨ ਇੱਕ ਲੇਬਰ ਵਿਵਾਦ ਕਰਕੇ ਹੋਇਆ ਸੀ। ਬਾਈਂਡਿੰਗ ਆਰਬਿਟ੍ਰੇਸ਼ਨ ਮਗਰੋਂ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਦੇ ਵੱਲੋਂ ਦੋਵੇਂ ਕੰਪਨੀਆਂ ਤੇ ਵਰਕਰਾਂ ਨੂੰ ਕੰਮਕਾਜ ਬਹਾਲ ਕਰਨ ਦੇ ਨਿਰਦੇਸ਼ ਦਿੱਤੇ ਜਾਣ ਤੋਂ ਬਾਅਦ ਸੋਮਵਾਰ ਤੜਕੇ ਜਿਹੜਾ ਹੈ ਉਹ ਰੇਲ ਬੰਦ ਸਮਾਪਤ ਹੋ ਗਈ। ਟੀਮਸਟਰਜ਼ ਕੈਨੇਡਾ ਰੇਲ ਕਾਨਫਰੰਸ ਦੇ ਪ੍ਰੈਜ਼ੀਡੈਂਟ ਨੇ ਸ਼ਨੀਵਾਰ ਨੂੰ CIRB ਦੇ ਫੈਸਲੇ ਦਾ ਵਿਰੋਧ ਕਰਦੇ ਹੋਏ ਇੱਕ ਬਿਆਨ ਜਾਰੀ ਕੀਤਾ ਤੇ ਅਦਾਲਤ ਦੇ ਵਿੱਚ ਫੈਸਲੇ ਨੂੰ ਅਪੀਲ ਕਰਨ ਦਾ ਅਹਿਦ ਕੀਤਾ। ਸ਼ਨੀਵਾਰ ਨੂੰ ਕੈਲਗਰੀ ਆਧਾਰਿਤ CPKC ਨੇ ਕਿਹਾ ਹੈ ਕਿ ਉਹ ਰੇਲਵੇ ਨੈਟਵਰਕ ਪੂਰੀ ਤਰ੍ਹਾਂ ਲੀਹ ਤੇ ਆਉਣ ਦੇ ਵਿੱਚ ਕਈ ਹਫ਼ਤਿਆਂ ਦਾ ਸਮਾਂ ਲੱਗ ਸਕਦਾ ਹੈ ਤੇ ਇਸ ਤੋਂ ਬਾਅਦ ਸਪਲਾਈ ਚੇਨ ਨੂੰ ਸਥਿਰ ਕਰਨ ਦੇ ਲਈ ਹੋਰ ਸਮਾਂ ਲੱਗ ਸਕਦਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕਾਰੋਬਾਰਾਂ ਨੂੰ ਕੈਨੇਡੀਅਨਾਂ ਨੂੰ ਨੌਕਰੀਆਂ ਤੇ ਰੱਖਣ ਦੀ ਅਪੀਲ ਕਰ ਰਹੇ ਨੇ, ਕਿਉਂਕਿ ਉਹਨਾਂ ਦੀ ਸਰਕਾਰ ਨੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਸੀਮਿਤ ਕਰਨ ਦੇ ਲਈ ਨਵੀਆਂ ਪਾਬੰਦੀਆਂ ਦਾ ਐਲਾਨ ਕੀਤਾ ਹੈ।
ਆਟਵਾ ਇਹ ਵੀ ਵਿਚਾਰ ਕਰ ਰਿਹਾ ਹੈ ਕਿ ਕੀ ਸਥਾਈ ਨਿਵਾਸੀਆਂ ਦੇ ਲਈ ਆਪਣੇ ਇਮੀਗ੍ਰੇਸ਼ਨ ਟੀਚਿਆਂ ਨੂੰ ਘਟਾਉਣਾ ਹੈ। ਲਿਬਰਲ ਸਰਕਾਰ, ਜਿਸ ਦੀ ਹਾਲ ਹੀ ਦੇ ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਦੀ ਆਮਦ ਲਈ ਆਲੋਚਨਾ ਕੀਤੀ ਗਈ, ਮਹਾਮਾਰੀ ਤੋਂ ਪਹਿਲਾਂ ਦੇ ਨਿਯਮਾਂ ਨੂੰ ਵਾਪਸ ਲਿਆ ਰਹੀ ਹੈ, ਜਿਸ ਨੇ ਕਾਰੋਬਾਰਾਂ ਦੇ ਲਈ ਵਿਦੇਸ਼ਾਂ ਤੋਂ ਘੱਟ ਤਨਖਾਹ ਵਾਲੇ ਕਾਮਿਆਂ ਨੂੰ ਨੌਕਰੀ ਤੇ ਰੱਖਣਾ ਵਧੇਰੇ ਮੁਸ਼ਕਿਲ ਬਣਾ ਦਿੱਤਾ। ਸੋਮਵਾਰ ਨੂੰ ਕੈਨੇਡਾ ਸਰਕਾਰ ਨੇ ਅਸਥਾਈ ਵਿਦੇਸ਼ੀ ਕਾਮਿਆਂ ਦੇ ਵਿੱਚ ਕਟੌਤੀ ਦਾ ਐਲਾਨ ਕੀਤਾ ਹੈ। ਟਰੂਡੋ ਸਰਕਾਰ ਦੇ ਮੰਤਰੀਆਂ ਨੇ ਮੀਡੀਆ ਨਾਲ ਗੱਲ ਕਰਦਿਆਂ ਇਸ ਨਵੀਂ ਤਬਦੀਲੀ ਦੀ ਸੰਭਾਵੀ ਪ੍ਰਭਾਵਾਂ ਤੇ ਇਸ ਫੈਸਲੇ ਦੇ ਕਾਰਨਾਂ ਬਾਰੇ ਜਾਣਕਾਰੀ ਦਿੱਤੀ। ਫੈਡਰਲ ਅੰਕੜੇ ਦਰਸਾਉਂਦੇ ਨੇ ਕਿ ਅਸਥਾਈ ਵਿਦੇਸ਼ੀ ਕਾਮਿਆਂ ਦੇ ਪ੍ਰੋਗਰਾਮ ਰਾਹੀਂ ਕੰਮ ਕਰਨ ਵਾਲੇ ਵਰਕਰਾਂ ਦੀ ਗਿਣਤੀ 2016 ਦੇ ਵਿੱਚ 15,817 ਸੀ, ਜਦਕਿ 2023 ਤੱਕ ਇਹ ਗਿਣਤੀ 83,656 ਹੋ ਗਈ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਰੋਜ਼ਗਾਰ ਮੰਤਰੀ ਰੈਂਡੀ ਬੋਇਨਸਟਾਲ ਨੇ ਕਿਹਾ ਹੈ ਕਿ ਨਵੀਆਂ ਤਬਦੀਲੀਆਂ ਘੱਟ ਤਨਖਾਹ ਵਾਲੇ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਨੂੰ ਲਗਭਗ 65,000 ਤੱਕ ਘਟਾ ਦੇਵੇਗੀ, ਜਿਸ ਨਾਲ ਇਹ ਗਿਣਤੀ ਮਹਾਮਾਰੀ ਤੋਂ ਪਹਿਲਾਂ ਦੇ ਪੱਧਰਾਂ ਤੱਕ ਪਹੁੰਚ ਜਾਵੇਗੀ। ਹਾਊਸਿੰਗ ਮੰਤਰੀ ਸ਼ੌਨ ਫਰੇਜ਼ਰ, ਜੋ ਕਿ 2022 ਦੇ ਵਿੱਚ ਟੈਂਪਰੇਰੀ ਫੋਰਨ ਵਰਕਰ ਨਿਯਮਾਂ ਦੇ ਵਿੱਚ ਪਹਿਲੀ ਵਾਰ ਢਿੱਲ ਦਿੱਤੇ ਜਾਣ ਵਾਲੇ ਇਮੀਗ੍ਰੇਸ਼ਨ ਮੰਤਰੀ ਸਨ, ਨੇ ਕਿਹਾ ਕਿ ਅਸਥਾਈ ਕਾਮਿਆਂ ਤੇ ਰੋਕ ਲਗਾਉਣ ਦੇ ਨਾਲ ਹਾਊਸਿੰਗ ਮਾਰਕੀਟ ਤੇ ਕੁਝ ਤਣਾਅ ਨੂੰ ਵੀ ਘੱਟ ਕਰਨ ਦੇ ਵਿੱਚ ਮਦਦ ਮਿਲੇਗੀ, ਖਾਸ ਤੌਰ ਤੇ ਉਸ ਸ਼੍ਰੇਣੀ ਦੇ ਵਿੱਚ ਜਿੱਥੇ ਕਿਫਾਇਤੀ ਘਰ ਲੈਣ ਲਈ ਮਾਰੋ-ਮਾਰ ਬਹੁਤ ਜ਼ਿਆਦਾ ਹੈ। ਕੰਜ਼ਰਵੇਟਿਵ ਪਾਰਟੀ ਦੇ ਡਿਪਟੀ ਲੀਡਰ ਮੈਲਿਸਾ ਲੈਟਸਮੈਨ ਨੇ ਕਿਹਾ ਹੈ ਕਿ ਸਰਕਾਰ ਦਾ ਅਸਥਾਈ ਕਾਮਿਆਂ ਤੇ ਰੋਕ ਲਗਾਉਣ ਦਾ ਫੈਸਲਾ ਇਸ ਗੱਲ ਦਾ ਸੰਕੇਤ ਹੈ ਕਿ ਸਰਕਾਰ ਸ਼ੌਨ ਫਰੇਜ਼ਰ ਦੀਆਂ ਵਿਨਾਸ਼ਕਾਰੀ ਨੀਤੀਆਂ ਤੋਂ ਪਿੱਛੇ ਹਟ ਰਹੀ ਹੈ, ਜੋ ਉਸ ਸਮੇਂ ਇਮੀਗ੍ਰੇਸ਼ਨ ਮੰਤਰੀ ਸਨ। ਉਹਨਾਂ ਕਿਹਾ ਕਿ ਫਰੇਜ਼ਰ ਨੇ ਮੁਲਕ ਦੇ ਇਮੀਗ੍ਰੇਸ਼ਨ ਸਿਸਟਮ ਨੂੰ ਤਬਾਹ ਕਰ ਦਿੱਤਾ ਹੈ। ਇਸ ਐਲਾਨ ਦੌਰਾਨ ਇਹ ਪੁੱਛੇ ਜਾਣ ਤੇ ਕਿ ਕੀ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਦੇ ਵਿੱਚ ਵੀ ਕਟੌਤੀ ਹੋ ਸਕਦੀ ਹੈ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀ ਕਿ ਇਹ ਵੀ ਇੱਕ ਸੰਭਾਵਨਾ ਹੈ ਤੇ ਕਿਹਾ ਕਿ ਕੈਬਨਿਟ ਰਿਟਰੀਟ ਦੇ ਵਿੱਚ ਇਸ ਵਿਸ਼ੇ ਤੇ ਚਰਚਾ ਕੀਤੀ ਜਾ ਸਕਦੀ ਹੈ। ਇਸੇ ਸਿਲਸਿਲੇ ਬਾਰੇ ਪੁੱਛੇ ਜਾਣ ਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਇਮੀਗ੍ਰੇਸ਼ਨ ਦੇ ਪੱਧਰ ਦਰੁਸਤ ਕਰਨ ਲਈ ਸਾਰੇ ਵਿਕਲਪ ਵਿਚਾਰ ਅਧੀਨ ਹੈ। ਉਹਨਾਂ ਨੇ ਮੰਨਿਆ ਕਿ ਕੁਝ ਲੋਕਾਂ ਨੇ ਆਬਾਦੀ ਵਾਧੇ ਦੀ ਮੌਜੂਦਾ ਰਫ਼ਤਾਰ ਬਾਰੇ ਉਹਨਾਂ ਕੋਲ ਚਿੰਤਾ ਵੀ ਜ਼ਾਹਰ ਕੀਤੀ ਹੈ, ਜੋ ਕਿ ਵਿਕਸਿਤ ਦੇਸ਼ਾਂ ਦੇ ਵਿੱਚ ਸਭ ਤੋਂ ਵੱਧ ਹੈ। ਉਹਨਾਂ ਕਿਹਾ ਕਿ ਉਹ ਅੜੀਅਲ ਮੰਤਰੀ ਨਹੀਂ ਹੈ ਜੋ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਨੂੰ ਬਦਲਣ ਲਈ ਤਿਆਰ ਨਹੀਂ ਹੈ, ਜਿਹੜੀ ਗਿਣਤੀ ਸਰਕਾਰ ਨੇ ਆਉਣ ਵਾਲੇ ਸਾਲਾਂ ਲਈ ਪਹਿਲਾਂ ਹੀ ਨਿਰਧਾਰਤ ਕੀਤੀ ਹੋਈ ਹੈ। ਮਿਲਰ ਨੇ ਕਿਹਾ, ਸਾਨੂੰ ਇਹ ਵੀ ਦੇਖਣ ਦੀ ਲੋੜ ਹੈ ਕਿ ਦੇਸ਼ ਕਿੱਥੇ ਜਾ ਰਿਹਾ ਹੈ ਤੇ ਇਹ ਸੁਨਿਸ਼ਚਿਤ ਕਰਨਾ ਹੋਵੇਗਾ ਕਿ ਅਸੀਂ ਅਨੁਕੂਲ ਹੋਈਏ। ਮੈਂ ਤਬਦੀਲੀਆਂ ਕਰਨ ਦੇ ਲਈ ਬਹੁਤ ਖੁੱਲ੍ਹਾ ਤੇ ਜੇ ਆਰਥਿਕਤਾ ਅਜਿਹਾ ਸੰਕੇਤ ਦਿੰਦੀ ਹੈ, ਜੇ ਸਮਾਜਿਕ ਤਾਣਾ ਬਾਣਾ ਅਜਿਹਾ ਨਿਰਧਾਰਤ ਕਰਦਾ ਹੈ, ਤਾਂ ਇਹ ਸਮਾਰਟ ਰਾਜਨੀਤੀ ਹੈ ਤੇ ਇਹ ਸਮਾਰਟ ਨੀਤੀ ਹੈ। ਇਹ ਉਹ ਚੀਜ਼ ਹੈ ਜੋ ਕੈਨੇਡੀਅਨ ਸਾਡੇ ਤੋਂ ਕਰਨ ਦੀ ਉਮੀਦ ਕਰਦੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇਹ ਵੀ ਕਿਹਾ ਕਿ ਫੈਡਰਲ ਸਰਕਾਰ ਨੂੰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਵਿੱਚ ਤਬਦੀਲੀਆਂ ਕਰਨ ਵੇਲੇ ਇਸ ਲਈ ਵੀ ਸਾਵਧਾਨ ਰਹਿਣਾ ਪਵੇਗਾ ਕਿ ਮੁਲਕ ਮੰਦੀ ਵੱਲ ਨੂੰ ਨਾ ਹੋ ਮੁੜੇ। ਰੋਜ਼ਗਾਰ ਮੰਤਰੀ ਰੈਂਡੀ ਬੋਇਨਸਟਾਲਟ ਨੇ ਕਿਹਾ ਕਿ ਉਹ ਮੁਲਕ ਦੇ ਪੇਂਡੂ ਤੇ ਦੂਰ ਦੁਰਾਡੇ ਦੇ ਇਲਾਕਿਆਂ ਦੇ ਵਿੱਚ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਧਾਰਾ ਦੀ ਸਮਾਪਤੀ ਲਈ ਤਿਆਰ ਨਹੀਂ ਹੈ।
ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੋਮਵਾਰ ਨੂੰ ਐਲਾਨ ਕੀਤਾ ਹੈ ਕਿ ਕੈਨੇਡਾ ਸਰਕਾਰ ਚੀਨ ਦੇ ਵਿੱਚ ਬਣੇ ਇਲੈਕਟ੍ਰਿਕ ਵਾਹਨਾਂ ਤੇ ਮੋਟੇ ਟੈਰਿਫ ਠੋਕੇਗੀ। ਚੀਨ ਸਰਕਾਰ ਦੇ ਵੱਲੋਂ ਵੱਡੀਆਂ ਸਬਸਿਡੀਆਂ ਪ੍ਰਾਪਤ ਸਸਤੀਆਂ ਈਵੀ ਕਾਰਾਂ ਦਾ ਆਪਣੇ ਆਟੋ ਬਾਜ਼ਾਰ ਦੇ ਵਿੱਚ ਹੜ੍ਹ ਰੋਕਣ ਦੇ ਲਈ ਅਮਰੀਕਾ ਦੀ ਸਰਕਾਰ ਨੇ ਹਾਲ ਹੀ ਦੇ ਵਿੱਚ ਅਜਿਹੇ ਹੀ ਕਦਮ ਚੁੱਕੇ ਸਨ ਅਤੇ ਇਸੇ ਤਰਜ਼ ਤੇ ਹੁਣ ਕੈਨੇਡਾ ਨੇ ਵੀ ਨਵੀਂ ਨੀਤੀ ਇਖਤਿਆਰ ਕੀਤੀ ਹੈ। ਹੈਲੀਫੈਕਸ ਦੇ ਵਿੱਚ ਸ਼ੁਰੂ ਹੋ ਰਹੀ ਕੈਬਨਿਟ ਰਿਟਰੀਟ ਮੌਕੇ ਟਰੂਡੋ ਨੇ ਇਹ ਐਲਾਨ ਕੀਤਾ ਹੈ। ਇਸ ਬੈਠਕ ਦੌਰਾਨ ਕੈਬਨਿਟ ਮੰਤਰੀ ਆਉਂਦੇ ਸਾਲ ਦੇ ਲਈ ਆਪਣੀ ਰਣਨੀਤੀ ਤਿਆਰ ਕਰਨ ਦੇ ਲਈ ਮੁਲਾਕਾਤ ਕਰ ਰਹੇ ਨੇ, ਜੋ ਕਿ ਅਕਤੂਬਰ 2025 ਦੇ ਵਿੱਚ ਹੋਣ ਵਾਲੀਆਂ ਫੈਡਰਲ ਚੋਣਾਂ ਤੋਂ ਪਹਿਲਾਂ ਦਾ ਆਖਰੀ ਸਾਲ ਹੈ। ਅਮਰੀਕੀ ਨਿਯਮਾਂ ਨੂੰ ਅਪਣਾਉਣ ਦੇ ਲਈ ਦਬਾਅ ਪਾਏ ਜਾਣ ਦੌਰਾਨ ਟਰੂਡੋ ਨੇ ਕਿਹਾ ਕਿ 1 ਅਕਤੂਬਰ ਤੋਂ ਚੀਨ ਦੇ ਵਿੱਚ ਬਣਾਏ ਗਏ ਸਾਰੇ ਇਲੈਕਟ੍ਰਿਕ ਵਾਹਨਾਂ ਤੇ 100% ਸਰਟੈਕਸ ਲਗਾਇਆ ਜਾਏਗਾ। ਟਰੂਡੋ ਨੇ ਕਿਹਾ ਕਿ ਸਰਕਾਰ ਕੈਨੇਡੀਅਨ ਵਰਕਰਾਂ ਦੇ ਲਈ ਬਰਾਬਰ ਦੇ ਮੌਕੇ ਦੇਣ ਤੇ ਕੈਨੇਡਾ ਦੇ ਈਵੀ ਉਦਯੋਗ ਨੂੰ ਆਪਣੇ ਮੁਲਕ, ਉੱਤਰੀ ਅਮਰੀਕਾ ਤੇ ਦੁਨੀਆ ਭਰ ਦੇ ਵਿੱਚ ਮੁਕਾਬਲੇਯੋਗ ਬਣਾਉਣ ਦੇ ਲਈ ਇਹ ਕਦਮ ਚੁੱਕ ਰਹੀ ਹੈ। ਨਵੇਂ ਟੈਰਿਫ ਇਲੈਕਟ੍ਰਿਕ ਅਤੇ ਕੁਝ ਹਾਈਬ੍ਰਿਡ ਕਾਰਾਂ, ਟਰੱਕਾਂ, ਬੱਸਾਂ ਤੇ ਡਿਲੀਵਰੀ ਵੈਨਾਂ ਦੇ ਉੱਤੇ ਲਾਗੂ ਹੋਣਗੇ। ਨਵੇਂ ਟੈਰਿਫ ਸ਼ੰਘਾਈ ਦੇ ਵਿੱਚ ਬਣੀਆਂ ਅਤੇ ਕੈਨੇਡਾ ਦੇ ਵਿੱਚ ਵੇਚੀਆਂ ਜਾਣ ਵਾਲੀਆਂ ਟੈਸਲਾ ਕਾਰਾਂ ਤੇ ਵੀ ਲਾਗੂ ਹੋਣਗੇ। ਯਾਨੀ ਇਸ ਕਦਮ ਦੇ ਨਾਲ ਅਮਰੀਕੀ ਆਟੋ ਨਿਰਮਾਤਾ ਟੈਸਲਾ ਨੂੰ ਕੈਨੇਡੀਅਨ ਬਾਜ਼ਾਰ ਵਾਸਤੇ ਆਪਣੀਆਂ ਕਾਰਾਂ ਅਮਰੀਕਾ ਜਾਂ ਯੂਰਪ ਦੇ ਵਿੱਚ ਸਥਿਤ ਪਲਾਂਟ ਦੇ ਵਿੱਚ ਬਣਾਉਣੀਆਂ ਪੈਣਗੀਆਂ। ਵੱਖਰੇ ਤੌਰ ਤੇ ਟਰੂਡੋ ਨੇ ਸੋਮਵਾਰ ਨੂੰ ਇਹ ਵੀ ਐਲਾਨ ਕੀਤਾ ਹੈ ਕਿ ਫੈਡਰਲ ਸਰਕਾਰ 15 ਅਕਤੂਬਰ ਤੋਂ ਚੀਨ ਤੋਂ ਸਟੀਲ ਅਤੇ ਐਲੂਮੀਨੀਅਮ ਉਤਪਾਦਾਂ ਦੇ ਆਯਾਤ ਤੇ 25% ਵਾਧੂ ਟੈਕਸ ਲਾਗੂ ਕਰੇਗੀ। ਟਰੂਡੋ ਅਤੇ ਉਹਨਾਂ ਦੀ ਕੈਬਨਿਟ ਨੇ ਐਤਵਾਰ ਦੇਰ ਰਾਤ ਬਾਈਡਨ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਜੈਕ ਸੁਲੀਵਾਨ ਨਾਲ ਵੀ ਮੁਲਾਕਾਤ ਕੀਤੀ, ਜੋ ਕਿ ਚੀਨ ਦੌਰੇ ਦੇ ਉੱਤੇ ਜਾਣ ਲੱਗਿਆਂ ਕੈਨੇਡਾ ਦੇ ਵਿੱਚ ਰੁਕੇ ਸਨ, ਤੇ ਇੱਕ ਸੀਨੀਅਰ ਸਰਕਾਰੀ ਅਧਿਕਾਰੀ ਨੇ ਕਿਹਾ ਕਿ ਕੈਨੇਡਾ ਅਮਰੀਕਾ ਦੇ ਦਬਾਅ ਕਾਰਨ ਇਹ ਟੈਰਿਫ ਲਾਗੂ ਨਹੀਂ ਕਰ ਰਿਹਾ ਹੈ। ਆਟੋਮੋਟਿਵ ਪਾਰਟਸ ਮੈਨੂਫੈਕਚਰਰਜ਼ ਐਸੋਸੀਏਸ਼ਨ, ਜੋ ਕਿ ਲੰਮੇ ਸਮੇਂ ਤੋਂ ਕੈਨੇਡਾ ਸਰਕਾਰ ਨੂੰ ਚੀਨੀ ਈਵੀਜ਼ ਤੇ ਵਾਧੂ ਟੈਕਸ ਲਗਾਉਣ ਦੀ ਮੰਗ ਕਰ ਰਹੀ ਸੀ, ਦੇ ਪ੍ਰੈਜ਼ੀਡੈਂਟ ਫੇਵੀਓ ਫੋਲਪੇ ਨੇ ਕਿਹਾ ਕਿ ਕੈਨੇਡਾ ਸਰਕਾਰ ਕੈਨੇਡੀਅਨ ਆਟੋ ਉਦਯੋਗ ਦੀ ਹਿਫਾਜ਼ਤ ਲਈ ਖੜੀ ਹੋਈ ਹੈ। BC ਦੇ ਲੈਂਡਲੋਰਡ 2025 ਦੇ ਵਿੱਚ ਸਿਰਫ ਵੱਧ ਤੋਂ ਵੱਧ 3% ਕਿਰਾਏ ਦੇ ਵਿੱਚ ਹੀ ਵਾਧਾ ਕਰਨ ਦੇ ਯੋਗ ਹੋਣਗੇ। ਇਹ ਇਸ ਸਾਲ ਦੇ 3.5% ਤੋਂ ਘੱਟ ਹੈ। ਸੂਬਾਈ ਸਰਕਾਰ ਦਾ ਕਹਿਣਾ ਹੈ ਕਿ ਮਨਜ਼ੂਰੀ ਯੋਗ ਜਿਹੜਾ ਵਾਧਾ ਹੈ, ਉਹ ਮਹਿੰਗਾਈ ਦੇ ਨਾਲ ਜੁੜਿਆ ਹੋਇਆ ਹੈ ਤੇ ਅਜਿਹਾ ਕਰਦੇ ਹੋਏ ਹਾਲੀਆ ਰੈਂਟਲ ਹਾਊਸਿੰਗ ਜਿਹੜੀਆਂ ਟਾਸਕ ਫੋਰਸ ਦੀਆਂ ਸਿਫਾਰਸ਼ਾਂ ਦੀ ਪਾਲਣਾ ਕਰਦੇ ਨੇ। ਮੁਦਰਾਸਫੀਤੀ ਦੇ ਨਾਲ ਜਿਹੜੇ ਵਾਧੇ ਨੂੰ ਜੋੜਨ ਦੇ ਨਾਲ ਕਿਰਾਏਦਾਰਾਂ ਨੂੰ ਸੈਂਕੜੇ ਡਾਲਰਾਂ ਦੀ ਬਚਤ ਹੁੰਦੀ ਹੈ। ਰਵੀ ਕਾਹਲੋਂ ਨੇ ਕਿਹਾ ਹੈ ਕਿ ਪਿਛਲੀ ਸਰਕਾਰ ਦੀ ਮਹਿੰਗਾਈ ਦੀ ਨੀਤੀ ਪਲੱਸ 2% ਦੇ ਮੁਕਾਬਲੇ ਮੁਦਰਾਸਫੀਤੀ ਦੇ ਨਾਲ ਮਨਜ਼ੂਰਸ਼ੁਦਾ ਵਾਧੇ ਨੂੰ ਜੋੜਨ ਦੇ ਨਾਲ ਕਿਰਾਏਦਾਰਾਂ ਨੂੰ ਸੈਂਕੜੇ ਡਾਲਰਾਂ ਦੀ ਬਚਤ ਹੁੰਦੀ ਹੈ। ਇਸ ਸਮੇਂ ਜਦੋਂ ਅਸੀਂ ਜਾਣਦੇ ਹਾਂ ਕਿ ਕਿਰਾਏਦਾਰ ਸੰਘਰਸ਼ ਕਰ ਰਹੇ ਨੇ, ਤਾਂ ਸਾਡੀ ਕਿਰਾਇਆ ਕੈਪ ਕਿਰਾਏਦਾਰਾਂ ਨੂੰ ਨਾਜਾਇਜ਼ ਕਿਰਾਏ ਵਾਧੇ ਤੋਂ ਬਚਾਉਂਦੀ ਹੈ, ਜਦੋਂ ਕਿ ਮਕਾਨ ਮਾਲਕਾਂ ਨੂੰ ਵਧਦੀਆਂ ਲਾਗਤਾਂ ਨੂੰ ਪੂਰਾ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਜੋ ਕਿਰਾਏ ਦੇ ਘਰ BC ਦੀ ਹਾਊਸਿੰਗ ਮਾਰਕੀਟ ਵਿੱਚ ਰਹਿ ਸਕਣ। ਸੂਬੇ ਦਾ ਕਹਿਣਾ ਹੈ ਕਿ ਕਿਰਾਏ ਦੇ ਵਿੱਚ ਵਾਧਾ 1 ਜਨਵਰੀ 2025 ਤੋਂ ਪਹਿਲਾਂ ਲਾਗੂ ਨਹੀਂ ਹੋ ਸਕਦਾ। ਵੱਧ ਤੋਂ ਵੱਧ ਮਨਜ਼ੂਰਸ਼ੁਦਾ ਕਿਰਾਇਆ ਵਾਧੇ ਨੂੰ ਪ੍ਰੋਵਿੰਸ ਦੁਆਰਾ BC ਦੇ ਖਪਤਕਾਰ ਕੰਜ਼ਿਊਮਰ ਪ੍ਰਾਈਸ ਦੇ ਵਿੱਚ 12 ਮਹੀਨੇ ਦੀ ਔਸਤ ਫੀਸਦੀ ਤਬਦੀਲੀ ਦੀ ਵਰਤੋਂ ਕਰਕੇ ਪਰਿਭਾਸ਼ਿਤ ਕੀਤਾ ਜਾਂਦਾ ਹੈ। ਕੈਲੰਡਰ ਸਾਲ ਤੋਂ ਪਹਿਲਾਂ ਜਿਹੜਾ ਸਾਲ ਦੇ ਜੁਲਾਈ ਦੇ ਵਿੱਚ ਖਤਮ ਹੁੰਦਾ ਹੈ। ਹਾਲ ਹੀ ਦੇ ਵਿੱਚ ਮਨਜ਼ੂਰਸ਼ੁਦਾ ਕਿਰਾਇਆ ਵਾਧਾ ਵਪਾਰਕ ਲੀਜ਼ਾਂ ਗੈਰ ਲਾਭਕਾਰੀ ਰਿਹਾਇਸ਼ੀ ਕਿਰਾਏਦਾਰਾਂ ਤੇ ਲਾਗੂ ਨਹੀਂ ਹੁੰਦਾ, ਜਿੱਥੇ ਕਿਰਾਇਆ ਆਮਦਨ, ਸਹਿਕਾਰੀ ਰਿਹਾਇਸ਼ ਤੇ ਕੁਝ ਰਹਿਣ ਸਹਿਣ ਦੀਆਂ ਸਹੂਲਤਾਂ ਲਈ ਤਿਆਰ ਕੀਤਾ ਜਾਂਦਾ ਹੈ। ਮਕਾਨ ਮਾਲਕਾਂ ਨੂੰ ਕਿਰਾਏ ਦੇ ਵਿੱਚ ਵਾਧੇ ਦੇ ਨੋਟਿਸ ਫਾਰਮ ਦੀ ਜਿਹੜੀ ਵਰਤੋਂ ਕਰਕੇ ਕਿਰਾਏਦਾਰਾਂ ਨੂੰ ਪੂਰੇ 3 ਮਹੀਨਿਆਂ ਦਾ ਨੋਟਿਸ ਦੇਣਾ ਚਾਹੀਦਾ ਹੈ ਤੇ ਕਿਸੇ ਵੀ 12 ਮਹੀਨਿਆਂ ਦੀ ਮਿਆਦ ਦੇ ਵਿੱਚ ਸਿਰਫ ਇੱਕ ਵਾਰ ਕਿਰਾਏ ਵਿੱਚ ਵਾਧਾ ਕਰ ਸਕਦੇ ਨੇ। ਇਸ ਪਿਛਲੇ ਹਫਤੇ ਪ੍ਰਿੰਸ ਜਾਰਜ ਦੇ ਵਿੱਚ RCMP ਨੇ ਐਲਾਨ ਕੀਤਾ ਸੀ ਕਿ ਇਸ ਨੇ ਡਿਟੈਚਮੈਂਟ ਦੇ ਇਤਿਹਾਸ ਦੇ ਵਿੱਚ ਆਪਣਾ ਸਭ ਤੋਂ ਵੱਡਾ ਨਸ਼ੀਲੇ ਪਦਾਰਥਾਂ ਦਾ ਪਰਦਾਫਾਸ਼ ਕੀਤਾ ਹੈ। ਫੈਂਟਾਨਿਲ ਤੇ ਕੋਕੀਨ ਨਾਜਾਇਜ਼ ਨਸ਼ੀਲੇ ਪਦਾਰਥਾਂ ਨੂੰ ਜ਼ਬਤ ਕੀਤਾ ਹੈ। ਹਾਲਾਂਕਿ ਖਪਤਕਾਰਾਂ ਦਾ ਸੁਝਾਅ ਹੈ ਕਿ ਡਰੱਗ ਉਪਭੋਗਤਾ ਖੁਦ ਪੀੜਿਤ ਹੋਣਗੇ। ਆਮ ਤੌਰ ਦੇ ਉੱਤੇ ਨਸ਼ੀਲੇ ਪਦਾਰਥਾਂ ਦੇ ਛਾਪਿਆਂ ਬਾਰੇ ਐਲਾਨ ਬਹੁਤ ਜ਼ਿਆਦਾ ਪ੍ਰਸ਼ੰਸਕਾਂ ਤੇ ਤਸਵੀਰਾਂ ਦੇ ਨਾਲ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਜਿਸ ਦਾ ਮਤਲਬ ਜਨਤਾ ਨੂੰ ਇਹ ਦਿਖਾਉਣ ਲਈ ਹੁੰਦਾ ਹੈ ਕਿ ਜ਼ਬਤ ਕੀਤੀ ਸਮੱਗਰੀ ਤੇ ਤਸਕਰਾਂ ਨੂੰ ਗ੍ਰਿਫਤਾਰ ਕੀਤੇ ਜਾਣ ਦੇ ਨਾਲ ਸੜਕਾਂ ਸੁਰੱਖਿਅਤ ਨੇ। ਪਰ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਨ ਵਾਲੇ ਵਕੀਲ ਅਕਸਰ ਇਸ ਦੇ ਉਲਟ ਦਲੀਲ ਦਿੰਦੇ ਨੇ। ਇਹ ਦੱਸਦੇ ਨੇ ਕਿ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਨ ਵਾਲੇ ਵੱਡੇ ਡਰੱਗ ਦੇ ਪਰਦਾਫਾਸ਼ ਤੋਂ ਬਾਅਦ ਵਧੇਰੇ ਉਹ ਕਮਜ਼ੋਰ ਹੋ ਜਾਂਦੇ ਨੇ। ਹਾਲਾਂਕਿ ਕੁਝ ਲੋਕ ਇਸ ਤੇ ਆਪਣੀ ਵੱਖ-ਵੱਖ ਰਾਏ ਵੀ ਰੱਖਦੇ ਨੇ ਕਿ ਓਪੀਓਇਡ ਸੰਕਟ ਦਾ ਅਧਿਐਨ ਕਰ ਰਹੇ ਨੇ ਤੇ ਡਰੱਗ ਉਪਭੋਗਤਾ ਐਡਵੋਕੇਟ ਦੱਸਦੇ ਨੇ ਕਿ ਛਾਪੇ ਤੋਂ ਬਾਅਦ ਸੜਕਾਂ ਤੇ ਹੁੰਦਾ ਕੀ ਹੈ। ਜਦੋਂ ਅਸੀਂ ਸਪਲਾਈ ਤੋਂ ਨਸ਼ੀਲੇ ਪਦਾਰਥਾਂ ਨੂੰ ਜ਼ਬਤ ਕਰਦੇ ਹਾਂ ਤਾਂ ਅਸੀਂ ਮੰਗ ਦੇ ਵਿੱਚ ਕਿਸੇ ਕੋਰਸਪੋਂਡਿੰਗ ਸਪਲਾਈ ਦੀ ਮਾਤਰਾ ਜਿਹੜੀ ਹੈ ਉਹ ਘਟਾ ਰਹੇ ਹਾਂ ਅਤੇ ਉਹ ਇਸ਼ਾਰਾ ਕਰਦੇ ਨੇ ਕਿ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੀ ਮੌਤ ਅਸਲ ਦੇ ਵਿੱਚ ਡਰੱਗ ਦੇ ਪਰਦਾਫਾਸ਼ ਤੋਂ ਬਾਅਦ ਵੱਧਦੀ ਹੈ, ਕਿਉਂਕਿ ਉਪਭੋਗਤਾ ਛਾਪੇਮਾਰੀ ਤੋਂ ਬਾਅਦ ਵੱਖ-ਵੱਖ ਸਪਲਾਇਰਾਂ ਦੀ ਭਾਲ ਕਰਨ ਦੇ ਲਈ ਮਜਬੂਰ ਹੁੰਦੇ ਨੇ, ਜਿਸ ਨਾਲ ਉਹ ਘੱਟ ਭਰੋਸੇਯੋਗ ਤੇ ਸੁਰੱਖਿਅਤ ਸਰੋਤਾਂ ਤੋਂ ਦਵਾਈਆਂ ਖਰੀਦਣ ਦੇ ਲਈ ਅਗਵਾਈ ਵੀ ਕਰ ਸਕਦੇ ਨੇ। BC ਵਿੱਚ ਪਿਛਲੇ 50 ਸਾਲਾਂ ਵਿੱਚ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੀ ਮਾਤਰਾ ਵਿੱਚ ਕੋਈ ਵੱਡਾ ਬਦਲਾਅ ਨਹੀਂ ਹੋਇਆ ਹੈ। Surrey Union of Drug Users Research Committee ਨੇ ਕਿਹਾ ਹੈ ਕਿ ਜਦੋਂ ਦੌਰੇ ਪੈਂਦੇ ਨੇ ਤਾਂ ਜੋਖਮ ਵੱਧ ਜਾਂਦਾ ਹੈ, ਪਰ ਨਸ਼ੇ ਕਰਨ ਵਾਲਿਆਂ ਨੂੰ ਕੋਈ ਵਾਧੂ ਸਹਾਇਤਾ ਨਹੀਂ ਦਿੱਤੀ ਜਾਂਦੀ। ਇਸ ਦਾ ਮਤਲਬ ਹੈ ਕਿ ਸੜਕਾਂ ਦੀਆਂ ਕੀਮਤਾਂ ਦੇ ਵਿੱਚ ਅਸਥਾਈ ਵਾਧਾ ਹੋ ਸਕਦਾ ਹੈ ਤੇ ਪਦਾਰਥਾਂ ਦੀ ਵਰਤੋਂ ਕਰਨ ਵਾਲੇ ਲੋਕਾਂ ਲਈ ਪਹੁੰਚ ਵਿੱਚ ਕਮੀ ਹੋ ਸਕਦੀ ਹੈ। ਇਹ ਸਭ ਉਦੋਂ ਵਾਪਰਦਾ ਹੈ ਜਦੋਂ ਉਹਨਾਂ ਲੋਕਾਂ ਦੇ ਲਈ ਕੋਈ ਵਾਧੂ ਸਹਾਇਤਾ ਪ੍ਰਦਾਨ ਨਹੀਂ ਕੀਤੀ ਜਾਂਦੀ ਜੋ ਨਸ਼ੇ ਦੀ ਵਰਤੋਂ ਕਰਦੇ ਨੇ ਤੇ ਜਿਨ੍ਹਾਂ ਦੀ ਖਰੀਦਦਾਰੀ ਮਾਰਕੀਟ ਅਚਾਨਕ ਅਸਥਿਰ ਹੋ ਜਾਂਦੀ ਹੈ। ਬੀਤੇ ਦਿਨ ਸਰੀ ਦੇ ਬੀਅਰ ਕ੍ਰੀਕ ਪਾਰਕ ਦੇ ਵਿੱਚ ਤੀਆਂ ਦੀਆਂ ਰੌਣਕਾਂ ਦੇਖਦੇ ਹੀ ਬਣਦੀਆਂ ਸੀ, ਜਿੱਥੇ ਬਹੁਤ ਸਾਰੀਆਂ ਔਰਤਾਂ ਤੇ ਬਹੁਤ ਸਾਰੀਆਂ ਕੁੜੀਆਂ ਪੀਂਘਾਂ ਝੂਟਦੀਆਂ ਨਜ਼ਰ ਆਈਆਂ, ਤੀਆਂ ਮਨਾਉਂਦੀਆਂ ਨਜ਼ਰ ਆਈਆਂ। ਉੱਥੇ ਹੀ ਬੀਬੀਆਂ ਨੇ ਸੁੱਟੀ ਠਾਹ ਬੋਲੀ ਤੇ ਬੋਲੀ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਤੀਆਂ ਦੇ ਇਸ ਪਿਕਨਿਕ ਦੀਆਂ ਰੌਣਕਾਂ।
ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ, ਮੇਰਾ ਖੁਸ਼ੀ ਨਾ ਜਾਵੇ ਸਾਂਭੀ ਨੀ ਅੱਜ ਆਇਆ ਅੰਮੜੀ ਜਾਇਆ, ਅੰਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅੰਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਮੇਰੇ ਭੈਣ ਭਰਾ ਮੈਂ ਸਦਕੇ ਆ ਦੋਵੇਂ ਭੈਣ ਭਰਾ। ਭੇਜ ਕੇ ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ, ਬਾਬਲ ਨੇ ਸੱਦੀਆਂ ਧੀਆਂ, ਵੀਰੇ ਨੇ ਸੱਦੀਆਂ ਭੈਣਾਂ ਚਿੱਠੀਆਂ ਭੇਜ ਕੇ, ਵੀਰੇ ਨੇ ਸੱਦੀਆਂ ਭੈਣਾਂ ਚਿੱਠੀਆਂ ਭੇਜ ਕੇ, ਭਾਬੋ ਨੂੰ ਵੱਟ ਚੜ੍ਹ ਜਾਂਦਾ ਨਣਦਾਂ ਨੂੰ ਵੇਖ ਕੇ, ਭਾਬੋ ਦੇ ਵੱਟ ਚੜ੍ਹ ਜਾਂਦਾ ਨਣਦਾਂ ਨੂੰ ਵੇਖ ਕੇ, ਬਾਬਲ ਨੇ ਸੱਦੀਆਂ ਧੀਆਂ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਵਤਾਊਂ, ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ। ਭੇਜ ਕੇ ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ, ਬਾਬਲ ਨੇ ਸੱਦੀਆਂ ਧੀਆਂ, ਵੀਰੇ ਨੇ ਸੱਦੀਆਂ ਭੈਣਾਂ ਚਿੱਠੀਆਂ ਭੇਜ ਕੇ, ਵੀਰੇ ਨੇ ਸੱਦੀਆਂ ਭੈਣਾਂ ਚਿੱਠੀਆਂ ਭੇਜ ਕੇ, ਭਾਬੋ ਨੂੰ ਵੱਟ ਚੜ੍ਹ ਜਾਂਦਾ ਨਣਦਾਂ ਨੂੰ ਵੇਖ ਕੇ, ਭਾਬੋ ਦੇ ਵੱਟ ਚੜ੍ਹ ਜਾਂਦਾ ਨਣਦਾਂ ਨੂੰ ਵੇਖ ਕੇ, ਬਾਬਲ ਨੇ ਸੱਦੀਆਂ ਧੀਆਂ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਵਤਾਊਂ, ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਹੈ ਜੀ, ਇੱਕ ਨਾ ਪਾਰਕਿੰਗ ਪ੍ਰੋਵਾਈਡਰ ਹੈਗੀ ਆ ਕੰਪਨੀ ਪਾਰਕ ਐਂਡ ਫਲਾਈ ਵਾਲੇ, ਤੁਸੀਂ ਸਾਰੇ ਜਾਣਦੇ ਆ ਕਿਉਂਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਉਹ ਕੰਮਕਾਰ ਕਰਦੇ ਨੇ, ਜਿਵੇਂ ਹੈਲੀਫੈਕਸ ਹੋ ਗਿਆ, ਮੌਂਟਰੀਅਲ, ਆਟਵਾ, ਟੋਰਾਂਟੋ, ਵਿਨੀਪੈਗ, ਐਡਮਿੰਟਨ ਅਤੇ ਵੈਨਕੂਵਰ। ਸਾਰੇ ਵੱਡੇ ਸ਼ਹਿਰ ਜਿੱਥੇ ਆ ਉੱਥੇ ਉਹ ਪ੍ਰੋਵਾਈਡ ਕਰਦੇ ਨੇ ਪਾਰਕਿੰਗ ਫੈਸਿਲਿਟੀਜ਼। ਲੋਕੀ ਏਅਰਪੋਰਟ ਨੂੰ ਜਾਂਦੇ ਆ, ਫਲਾਈਟ ਫੜਦੇ ਆ ਆਪਣੀ ਤੇ ਗੱਡੀਆਂ ਉੱਥੇ ਖੜੀਆਂ ਕਰ ਜਾਂਦੇ, ਮੁੜ ਕੇ ਆਉਂਦੇ ਤੇ ਗੱਡੀਆਂ ਲੈ ਲੈਂਦੇ ਨੇ। ਹੁਣ ਹੋਇਆ ਕੀ ਜੀ ਵੀ ਉਹਨਾਂ ਦੇ ਨਾ ਜਿਹੜਾ ਡੇਟਾ ਹੈਗਾ, ਇੱਕ ਥਰਡ ਪਾਰਟੀ ਵੱਲੋਂ ਉਹ ਡੇਟਾ ਚੋਰੀ ਕਰ ਲਿਆ ਗਿਆ। ਹੁਣ ਇਹ ਕੰਪਨੀ ਕਹਿ ਰਹੀ ਆ ਵੀ ਉਹਦੇ ਨਾਲ ਇਹ ਨਹੀਂ ਵੀ ਲੋਕਾਂ ਦੇ ਕੋਈ ਫਾਈਨਾਂਸ਼ੀਅਲ ਜਿਹੜੀ ਗੱਲਬਾਤ ਆ ਉਹਦੇ ਤੇ ਕੋਈ ਅਸਰ ਪਿਆ ਹੈਗਾ ਵੀ ਲੋਕਾਂ ਦੀ ਫਾਈਨਾਂਸ਼ੀਅਲ ਇਨਫੋਰਮੇਸ਼ਨ ਉਹਨਾਂ ਕੋਲ ਗਈ ਆ। ਉਹ ਕਹਿੰਦੇ ਜੀ ਸਿਰਫ ਈਮੇਲ ਹੋ ਗਈ, ਐਡਰੈਸ ਹੋ ਗਿਆ, ਟੈਲੀਫੋਨ ਹੋ ਗਿਆ, ਇਹ ਚੀਜ਼ਾਂ ਉਹਨਾਂ ਨੇ ਉਹਦੇ ਤੋਂ ਚੋਰੀ ਕੀਤੀਆਂ। ਪਰ ਦੋਸਤੋ ਕਦੇ ਵੀ ਮੇਰਾ ਖਿਆਲ ਹੈ ਕੋਈ ਵੀ ਕੰਪਨੀ 100% ਗਾਰੰਟੀ ਨਾਲ ਇਹ ਗੱਲ ਨਹੀਂ ਕਦੇ ਵੀ ਕਹਿੰਦੀ ਵੀ ਹਾਂ ਜੀ ਅਸੀਂ ਆਹ ਜੋ ਕਹਿ ਰਹੇ ਹਾਂ 100% ਠੀਕ ਆ। ਕੋਈ ਨਾ ਕੋਈ ਉਹਦੇ ਵਿੱਚ ਝੰਜਟ ਮਗਰੋਂ ਬਾਅਦ ਦੇ ਵਿੱਚ ਨਿਕਲ ਆਉਂਦਾ। ਸੋ ਲੋਕਾਂ ਨੂੰ ਜਿਨ੍ਹਾਂ ਦੇ ਇਹ ਗੱਲਬਾਤ, ਜਿਨ੍ਹਾਂ ਨੇ ਉਹ ਇਨਫੋਰਮੇਸ਼ਨ ਉਹਨਾਂ ਨੂੰ ਦਿੱਤੀ ਹੁੰਦੀ ਜੀ, ਸਾਰਿਆਂ ਨੂੰ ਇਹ ਆਪਣਾ ਚੈੱਕ ਕਰਨਾ ਚਾਹੀਦਾ ਵੀ ਕਿਤੇ ਤੁਹਾਡੇ ਕਾਰਡ ਦੇ ਉੱਤੇ ਕੋਈ ਹੋਰ ਬੰਦਾ ਸ਼ਾਪਿੰਗ ਤਾਂ ਨਹੀਂ ਕਰੀ ਜਾਂਦਾ ਜਾਂ ਪੈਸੇ ਤਾਂ ਨਹੀਂ ਪਾਈ ਜਾਂਦਾ। ਇੱਦਾਂ ਦੀ ਗੱਲਬਾਤ ਦਾ ਧਿਆਨ ਰੱਖਣਾ ਪਏਗਾ। ਹਾਲਾਂਕਿ ਉਹ ਜਿਹੜੀ ਕੰਪਨੀ ਆ ਉਹ ਇਹ ਕਹਿ ਰਹੀ ਹੈ ਜੀ ਵੀ ਦੇਖੋ ਸਿਰਫ ਉਹਨਾਂ ਨੇ ਮੁੱਢਲੀ ਜਾਣਕਾਰੀ ਜੀ, ਜਿਵੇਂ ਤੁਹਾਡਾ ਐਡਰੈਸ ਲੈ ਲਿਆ, ਈਮੇਲ ਲੈ ਲਈ, ਇੱਦਾਂ ਦੀ ਗੱਲਬਾਤ ਜਿਹੜੀ ਹੈ ਜੀ ਉਹ ਕਹਿੰਦੇ ਚੋਰੀ ਹੋਈ ਆ, ਹੋਰ ਨਹੀਂ। ਦੂਸਰੀ ਖਬਰ ਕੈਲਗਰੀ ਸ਼ਹਿਰ ਤੋਂ ਆ ਰਹੀ ਆ। ਕੈਲਗਰੀ ਦੇ ਵਿੱਚ ਯੂਨੀਵਰਸਿਟੀ ਆਫ ਕੈਲਗਰੀ 'ਚ ਹੁਣ ਤੁਹਾਨੂੰ ਪਤਾ ਸਪਟੰਬਰ ਆ, ਕਲਾਸਿਸ ਸ਼ੁਰੂ ਹੋਣ ਵਾਲੀਆਂ, ਸਪਟੰਬਰ ਆ ਰਿਹਾ ਤੇ ਸਟੂਡੈਂਟਸ ਜਿਹੜੇ ਆ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਆ। ਪਰ ਪ੍ਰੋਬਲਮ ਕੈਲਗਰੀ 'ਚ ਇਹ ਪੈ ਰਹੀ ਹੈ ਵੀ ਉਹਨਾਂ ਕੋਲ ਰਹਿਣ ਨੂੰ ਥਾਂ ਨਹੀਂ ਹੈ। 3100 ਸਪੇਸਿਸ ਹੈ ਜੀ ਯੂਨੀਵਰਸਿਟੀ ਆਫ ਕੈਲਗਰੀ ਕੋਲ, ਪਰ ਹੁਣ ਜਿਹੜੇ ਸਟੂਡੈਂਟ ਆ ਇਸ ਵੇਲੇ ਹਜੇ ਜਿਹੜੇ ਫਸਟ ਈਅਰ ਵਾਲੇ ਪਹੁੰਚੇ ਆ ਉਹਨਾਂ ਚੋਂ 1300 ਸਟੂਡੈਂਟ ਦੇ ਕਰੀਬ ਜੀ ਉੱਥੇ ਆ ਕੇ ਪਹੁੰਚ ਗਏ। ਤੁਹਾਨੂੰ ਪਤਾ ਚਾਅ ਹੁੰਦਾ ਸਟੂਡੈਂਟਸ ਨੂੰ ਵੀ ਅਸੀਂ ਪਹਿਲੇ ਸਾਲ ਵਾਲਿਆਂ ਨੂੰ ਵੀ ਜਾ ਕੇ ਦੇਖੀਏ ਹੋਇਆ ਕੀ ਆ। ਪਰ ਜਿਉਂ ਜਿਉਂ ਉੱਥੇ ਹੋਰ ਸਟੂਡੈਂਟ ਆ ਰਿਹਾ ਤੇ ਯੂਨੀਵਰਸਿਟੀ ਕਹਿੰਦੀ ਵੀ ਸਾਡੇ ਕੋਲ ਰਹਿਣ ਨੂੰ ਜਿਹੜੇ ਰੈਜ਼ੀਡੈਂਸ ਹੈਗੇ ਆ ਔਨ the campus ਉਹ ਹੈ ਨਹੀਂ ਲੋਕਾਂ ਲਈ, ਤੇ ਜਿਹੜੇ ਬਾਹਰ ਜਦੋਂ ਲੱਭਣ ਜਾਂਦੇ ਆ ਜੀ ਥਾਂ ਤੇ ਉਹ ਮਹਿੰਗਾ ਬਹੁਤ ਆ। ਤੇ ਯੂਨੀਵਰਸਿਟੀ ਆਫ ਕੈਲਗਰੀ ਵਾਲਿਆਂ ਨੇ ਕੀ ਕੀਤਾ ਜੀ, ਹੁਣ ਇੱਕ ਹੋਟਲ ਜਿਹੜਾ ਉੱਥੇ ਨੇੜੇ ਹੀ ਹੋਟਲ ਆ, ਏ ਲਾਫਟ ਹੋਟਲ, ਉੱਥੇ ਉਹਨਾਂ ਨੇ 50 ਕਮਰੇ ਜਿਹੜੇ ਆ ਜੀ ਉਹਨਾਂ ਤੋਂ ਰੈਂਟ ਕੀਤੇ ਆ ਤੇ 50 ਸਟੂਡੈਂਟਸ ਨੂੰ ਉੱਥੇ ਉਹ ਲਿਜਾ ਰਹੇ ਨੇ, ਭੇਜ ਰਹੇ ਆ ਵੀ ਭਾਈ ਤੁਸੀਂ ਇੱਥੇ ਜਿਹੜਾ ਰਹਿਣਾ। ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਉਹ ਤਾਂ ਮਹਿੰਗਾ ਹੋਏਗਾ, ਉਹ ਕਹਿੰਦੇ ਜੀ ਵੀ ਨਹੀਂ, ਕੰਪੈਰੇਬਲ ਜਿਹੜਾ ਜਦੋਂ ਦੇਖਦੇ ਆ ਝਾਤੀ ਮਾਰ ਕੇ ਤਾਂ ਠੀਕ ਹੀ ਆ, ਇੰਨਾ ਜ਼ਿਆਦਾ ਮਹਿੰਗਾ ਨਹੀਂ ਹੈ। ਪਰ ਉਹਨਾਂ ਨੂੰ ਲੱਗਦਾ, ਉਹ ਕਹਿੰਦੇ ਜੀ ਵੀ ਅਸੀਂ ਦੇਖ ਰਹੇ ਹਾਂ ਜੇ ਯੂਨੀਵਰਸਿਟੀ ਦੇ ਵਿੱਚ ਇਸੇ ਤਰ੍ਹਾਂ ਹੀ ਮੰਗ ਵੱਧਦੀ ਰਹੀ, ਹੋਰ ਸਟੂਡੈਂਟ ਆ ਰਹੇ ਆ ਇੱਥੇ, ਤੇ ਅਸੀਂ ਉਹਨਾਂ ਦੇ ਬਜਟਰੀ ਪਲਾਨ ਦੇ ਵਿੱਚ ਹੈਗਾ ਵੀ ਰੈਜ਼ੀਡੈਂਸ ਨਵੇਂ ਜਿਹੜੇ ਆ ਉਹ ਇੱਥੇ ਬਿਲਡ ਕਰ ਲੈਣੇ ਆ ਯੂਨੀਵਰਸਿਟੀ 'ਚ ਹੀ। ਪਰ ਉਹ ਹਜੇ ਦੂਰ ਦੀ ਗੱਲ ਹੈ ਜੀ, ਹੁਣੇ ਹੀ ਨਹੀਂ ਉਹ ਹੋ ਜਾਣਾ, ਉਹਨੂੰ ਹਜੇ ਕੁਝ ਸਾਲ ਲੱਗਣਗੇ। ਪਰ ਹਾਲ ਦੀ ਘੜੀ ਉਹਨਾਂ ਨੇ ਇਹਦਾ ਜਿਹੜਾ ਹੱਲ ਲੱਭਿਆ ਉਹ ਇਹੀ ਆ ਭਈ ਹੋਟਲ ਦੇ ਵਿੱਚ ਕਮਰੇ ਜਿਹੜੇ ਆ, ਉਹ ਕਹਿੰਦੇ ਕੁਦਰਤੀ ਉਹਨਾਂ ਕੋਲ ਵੀ ਥਾਂ ਸੀਗਾ ਹੋਟਲ ਵਾਲਿਆਂ ਕੋਲ, ਔਰ ਸਾਨੂੰ ਇਹ ਚੀਜ਼ ਚਾਹੀਦੀ ਸੀ, ਸੋ ਇਸ ਕਰਕੇ ਇਸ ਤਰ੍ਹਾਂ ਦਾ ਹੱਲ ਲੱਭਿਆ ਜੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।